ਇਸ ਖਬਰ ਦੇ ਮੁਤਾਬਕ Fazilka ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਹੋਈ, ਜਿਸ ਵਿੱਚ ਇਹ ਫੈਸਲਾ ਲਿਆ ਗਿਆ ਕਿ 28 ਮਾਰਚ ਨੂੰ ਜਬਰ ਵਿਰੋਧੀ ਦਿਵਸ ਮਨਾਇਆ ਜਾਵੇਗਾ। ਇਸ ਦਿਨ ਕਿਸਾਨ ਡਿਪਟੀ ਕਮਿਸ਼ਨਰ ਦਫ਼ਤਰ Fazilka ਦੇ ਸਾਹਮਣੇ ਧਰਨਾ ਦੇਣਗੇ। ਇਸ ਮੀਟਿੰਗ ਤੋਂ ਬਾਅਦ ਜਾਰੀ ਕੀਤੇ ਗਏ ਬਿਆਨ ਵਿੱਚ ਸੰਯੁਕਤ ਕਿਸਾਨ ਮੋਰਚਾ ਦੇ ਆਗੂਆਂ ਨੇ ਕਿਹਾ ਕਿ ਕਿਸਾਨ ਲਹਿਰ ਦੇ ਖਿਲਾਫ ਹੋ ਰਹੇ ਜਬਰ ਦੇ ਵਿਰੋਧ ਵਿੱਚ 28 ਮਾਰਚ ਨੂੰ ਸੂਬੇ ਦੇ ਸਾਰੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਬਾਹਰ ਧਰਨੇ ਅਤੇ ਮੁਜ਼ਾਹਰੇ ਕੀਤੇ ਜਾਣਗੇ। ਕਿਸਾਨ ਆਗੂਆਂ ਨੇ ਸੂਬੇ ਦੇ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਇਹਨਾਂ ਵਿਰੋਧ ਪ੍ਰਦਰਸ਼ਨਾਂ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ ਹੈ। ਕਿਸਾਨ ਆਗੂਆਂ ਨੇ ਇਹ ਵੀ ਦੋਸ਼ ਲਗਾਇਆ ਹੈ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਕਾਰਪੋਰੇਟ ਘਰਾਣਿਆਂ ਦੇ ਪੱਖ ਵਿੱਚ ਨੀਤੀਆਂ ਬਣਾ ਰਹੀ ਹੈ। ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਕਿ ਸਰਕਾਰ ਸੰਘਰਸ਼ ਕਰ ਰਹੇ ਲੋਕਾਂ ਤੇ ਜ਼ਬਰ ਕਰ ਰਹੀ ਹੈ ਅਤੇ ਬੁਲਡੋਜ਼ਰ ਰਾਜਨੀਤੀ ਰਾਹੀਂ ਪੁਲਿਸ ਨੂੰ ਵਾਧੂ ਅਧਿਕਾਰ ਦਿੱਤੇ ਜਾ ਰਹੇ ਹਨ।
ਅੱਜ ਜਿਹੜੀ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ Fazilka ਜ਼ਿਲ੍ਹੇ ਦੀ ਮੀਟਿੰਗ ਹੈ, ਉਹ BKU Ugrahan Gurmeet Singh Mannewala ਦੀ ਪ੍ਰਧਾਨਗੀ ਹੇਠ ਕੀਤੀ ਗਈ ਹੈ। ਅੱਜ ਅਸੀਂ ਜਿਹੜਾ ਇਹ ਗੱਲ ਪਾਸ ਕੀਤੀ ਹੈਗੀ ਹੈ ਕਿ 28 ਮਾਰਚ ਨੂੰ ਜਿਹੜਾ ਅਸੀਂ ਜਬਰ ਵਿਰੋਧੀ ਦਿਵਸ ਜਿਹੜਾ ਹੈਗਾ ਉਹ ਮਨਾ ਰਹੇ ਹੈਗੇ ਹਾਂ, ਕਿਉਂਕਿ ਜਿਹੜੀ ਪੰਜਾਬ ਦੀ ਸਰਕਾਰ ਹੈ, ਉਹਨਾਂ ਨੇ ਜਿਹੜੇ ਪਿਛਲੇ ਦਿਨੀਂ ਜੋ ਫੋਰਮ ਜਿਹੜੇ ਸਾਡੇ ਬਾਰਡਰਾਂ ਤੇ ਬੈਠੇ ਸੀ ਹੱਕੀ ਮੰਗਾਂ ਦੇ ਵਾਸਤੇ, ਉਹਨਾਂ ਨਾਲ ਜਿਹੜੀ ਬੁਲਡੋਜ਼ਰ ਰਾਹੀਂ ਧੱਕੇਸ਼ਾਹੀ ਕੀਤੀ ਹੈ, ਉਹਨਾਂ ਦੇ ਧਰਨਿਆਂ ਨੂੰ ਖਦੇੜਿਆ ਗਿਆ, ਉਹਨਾਂ ਦਾ ਸਮਾਨ ਜਿਹੜਾ ਹੈਗਾ ਉਹ ਜਿਹੜਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਆ ਕਿਸਾਨ, ਉਹਨਾਂ ਦਾ ਸਮਾਨ ਜਿਹੜਾ ਹੈਗਾ ਉਹ ਲੁੱਟ ਕੇ ਲੈ ਕੇ ਗਏ ਹੈਗੇ ਆ। ਉਹਦੇ ਵਿਰੋਧ ਦੇ ਵਿੱਚ ਜਿਹੜਾ ਉਹ ਜ਼ਬਰ ਢਾਇਆ ਪੰਜਾਬ ਸਰਕਾਰ ਨੇ, ਅਸੀਂ ਉਹਦੇ ਖਿਲਾਫ 28 ਮਾਰਚ ਨੂੰ ਸਾਰੇ ਜ਼ਿਲ੍ਹਾ ਕੇਂਦਰਾਂ ਦੇ ਉੱਤੇ ਜ਼ਬਰ ਵਿਰੋਧੀ ਦਿਵਸ ਜਿਹੜਾ ਹੈਗਾ ਉਹ ਮਨਾ ਰਹੇ ਹੈਗੇ ਆ। ਤੇ ਅਸੀਂ ਸਾਰੇ ਸੰਘਰਸ਼ੀ ਲੋਕਾਂ ਨੂੰ ਤੇ ਜਿਹੜੀਆਂ ਸੰਘਰਸ਼ੀਲ ਧਿਰਾਂ ਹੈਗੀਆਂ, ਉਹਨਾਂ ਨੂੰ ਅਸੀਂ ਸੱਦਾ ਦਿੰਦੇ ਹੈਗੇ ਆ ਕਿ 28 ਮਾਰਚ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਕੇਂਦਰਾਂ ਦੇ ਉੱਤੇ ਇਸ ਦਿੱਤੇ ਜਾਣ ਵਾਲੇ ਧਰਨਿਆਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕੀਤੀ ਜਾਵੇ। ਅਸੀਂ ਇੱਥੇ Fazilka ਜ਼ਿਲ੍ਹੇ ਦੇ ਜਿਹੜੇ DC ਦਫ਼ਤਰ ਦੇ ਸਾਹਮਣੇ ਉਹਦੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੜਨ ਵਾਲੀਆਂ ਧਿਰਾਂ ਹੈ, ਉਹ ਇਕੱਠੇ ਹੋ ਕੇ ਪੰਜਾਬ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਣਗੇ।
ਸਾਡੀ ਅਹਿਮ ਮੀਟਿੰਗ ਸੀ। ਅੱਜ ਜ਼ਿਲ੍ਹਾ Fazilka ਦੇ ਵਿੱਚ ਸਾਰੀ ਜਥੇਬੰਦੀਆਂ SKM ਵੱਲੋਂ ਮੀਟਿੰਗ ਕੀਤੀ ਗਈ ਹੈ। ਇਹ ਮੀਟਿੰਗ 28 ਦੇ ਪ੍ਰੋਗਰਾਮ ਤੇ ਵੀ, ਜਿਵੇਂ ਕਿ ਸਾਡੇ ਵੀਰ ਨੇ ਦੱਸਿਆ ਹੈ, ਉਹ ਇਸ ਮੀਟਿੰਗ ਦੇ ਵਿੱਚ ਅਸੀਂ ਆਮ ਸਾਰੀ ਦੁਨੀਆ ਨੂੰ ਸੱਦਾ ਦਿੰਦੇ ਹਾਂ, ਸਾਡੇ ਦੁਕਾਨਦਾਰਾਂ ਵੀਰਾਂ ਨੂੰ, ਵਪਾਰੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਯਾਨੀ ਕਿ ਇਸ 28 ਤਰੀਕ ਦੇ ਵਿੱਚ ਆ ਕੇ ਇਸ ਧਰਨੇ ਦੇ ਵਿੱਚ ਸਾਰੇ ਪਹੁੰਚੋ, ਕਿਉਂਕਿ ਜੇ ਅੱਜ ਸਰਕਾਰਾਂ ਸਾਡੇ ਤੇ ਇੰਨਾ ਜ਼ਬਰ ਕਰਦੀਆਂ ਨੇ ਪਈਆਂ, ਜਿਵੇਂ ਸਾਡੇ ਕਿਸਾਨਾਂ ਤੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਕੀਤਾ ਹੈ, ਕਿਉਂਕਿ ਇਹਨਾਂ ਸਰਕਾਰਾਂ ਦਾ ਮੂੰਹ ਪਿਆ ਹੋਇਆ ਹੈ, ਪੁਲਿਸ ਨੂੰ ਇੰਨੀ ਤੇਜ਼ੀ ਦਿੱਤੀ ਹੋਈ ਹੈ, ਉਹ ਅੱਜ ਇਕੱਲੇ ਇਹਨਾਂ ਕਿਸਾਨਾਂ ਵਾਸਤੇ ਨਹੀਂ, ਤੁਹਾਡੇ ਸਾਰਿਆਂ ਵਾਸਤੇ ਵੇ। ਅਸੀਂ ਇਸ 28 ਮਾਰਚ ਨੂੰ ਸਾਰੇ ਪੰਜਾਬ ਦੇ DC ਦਫ਼ਤਰਾਂ ਅੱਗੇ ਵੱਡੇ ਧਰਨੇ ਦੇ ਕੇ ਇਸ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜ਼ਬਰ ਤੋਂ ਅਸੀਂ ਰੁਕ ਜਾਓ, ਕਿਉਂਕਿ ਜੇ ਪੁਲਿਸ ਨੂੰ ਇੰਨਾ ਵਧਾਤਾ ਤੁਸਾਂ ਤਾਂ ਇਹ ਕੰਮ ਠੀਕ ਨਹੀਂ। ਮੇਰੇ ਵੀਰੋ, ਕਿਸਾਨੋ, ਮਜ਼ਦੂਰੋ, ਅਗਰ ਜੇ ਸਾਡੀਆਂ ਜ਼ਮੀਨਾਂ ਨਾ ਰਹੀਆਂ, ਜੇ ਸਾਡੀਆਂ ਮੰਡੀਆਂ ਖਤਮ ਹੋ ਗਈਆਂ, ਤੇ ਸਾਡੇ ਕਿਸਾਨ ਵੀ ਖਤਮ ਹੋ ਜਾਣੇ ਨੇ, ਸਾਡੇ ਮਜ਼ਦੂਰੀ ਵੀ ਖਤਮ ਹੋ ਜਾਣੀ ਹੈ, ਸਾਡੇ ਢੋਈ ਢਵਾਈ ਵਾਲੇ ਵੀ ਖਤਮ ਹੋ ਜਾਣੇ ਨੇ। ਇਸ ਕਰਕੇ ਤੁਸੀਂ ਸੰਘਰਸ਼ਾਂ ਦਾ ਹਿੱਸਾ ਬਣੋ ਤੇ ਸਾਰੇ ਸੰਘਰਸ਼ ਦੇ ਵਿੱਚ ਆ ਕੇ 28 ਤਰੀਕ ਨੂੰ ਵੱਧ ਚੜ੍ਹ ਆ ਕੇ ਹਿੱਸਾ ਪਾਓ। ਤੇ ਜਿਹੜੇ ਦੁਕਾਨਦਾਰ ਜਿਹੜੇ ਸੋਚਦੇ ਨੇ ਵੀ ਅੱਜ ਸਾਡੇ ਵਪਾਰ ਖੁੱਲ੍ਹ ਗਏ ਨੇ, ਨਹੀਂ ਵੀਰੋ, ਤੁਹਾਡੇ ਵਪਾਰ ਖੁੱਲ੍ਹ ਨਹੀਂ ਗਏ। ਇਹ ਵਪਾਰ ਤੁਹਾਡੇ ਜਿੱਦਣ ਵੱਡੇ ਵੱਡੇ ਮੋਲ ਬਣ ਗਏ, ਤੁਹਾਡੀਆਂ ਦੁਕਾਨਾਂ, ਤੁਹਾਡਾ ਛੋਟਾ ਪਰਚੂਨ ਸਾਰਾ ਬੰਦ ਹੋ ਜਾਣਾ ਹੈ। ਇਹ ਨਾ ਸੋਚਿਆ ਜੇ ਕਿਸਾਨਾਂ ਦਾ ਕੰਮ ਹੈ, ਇਹ ਸਾਰੀ ਆਮ ਪਬਲਿਕ ਜਿੰਨੀ ਹੈ ਸਾਰਿਆਂ ਦਾ ਹੈ। ਤੇ ਮੈਂ ਇਸ ਪੱਤਰਕਾਰ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ, ਜਿਹੜੀ ਬੜੀ ਦੂਰ ਤੱਕ ਸਾਡੀ ਖਬਰ ਪਹੁੰਚਾਏਗਾ, ਕਿਉਂਕਿ ਇਹਨਾਂ ਦੀ ਰਾਹੀਂ ਸਾਡੀ ਖਬਰ ਪਹੁੰਚਾਈ ਜਾਂਦੀ ਹੈ। ਇਸ ਕਰਕੇ ਤੁਹਾਡੇ ਸਾਰਿਆਂ ਆਇਆ ਹੋਇਆਂ ਦਾ ਤਹਿ ਦਿਲ ਤੋਂ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।